ਉੱਤਰ ਭਾਰਤ 'ਚ ਪੈ ਰਹੀ ਕੜਾਕੇ ਦੀ ਠੰਡ ਨੇ ਠਾਰੇ ਲੋਕ। ਸੰਘਣੀ ਧੁੰਦ ਤੇ ਕੋਹਰੇ ਕਾਰਨ ਜਨਜੀਵਨ ਪ੍ਰਭਾਵਿਤ। ਅੱਜ ਤੇ ਕੱਲ ਹਲਕਾ ਮੀਂਹ ਪੈਣ ਦੀ ਸੰਭਾਵਨਾ। ਚੌਦਾਂ ਜਨਵਰੀ ਤੱਕ ਪੰਜਾਬ ਤੇ ਚੰਡੀਗੜ੍ਹ 'ਚ ਦਸਵੀਂ ਤੱਕ ਦੇ ਸਾਰੇ ਸਕੂਲਾਂ 'ਚ ਛੁੱਟੀਆਂ। ਕੜਾਕੇ ਦੀ ਠੰਡ ਦੇ ਚਲਦਿਆਂ ਲਿਆ ਗਿਆ ਫੈਸਲਾ। ਪੰਜਾਬ 'ਚ ਪਹਿਲਾਂ ਵਾਂਗ ਹੀ ਲੱਗਣਗੀਆਂ ਗਿਆਰਵੀਂ ਤੇ ਬਾਰ੍ਹਵੀਂ ਦੀਆਂ ਕਲਾਸਾਂ। ਇੰਡੀਆ ਗੱਠਜੋੜ ਦੀ ਵੱਡੀ ਪਿਕਚਰ ਅੱਜ ਹੋ ਸਕਦੀ ਹੈ ਸਾਫ਼। ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਸੀਟ ਸ਼ੇਅਰਿੰਗ ਤੇ ਵੱਡੀ ਬੈਠਕ। ਸੰਦੀਪ ਪਾਠਕ, ਸੌਰਭ ਭਾਰਦਵਾਜ ਅਤੇ ਆਤਿਸ਼ੀ ਕਰਨਗੇ ਆਪ ਦੀ ਅਗਵਾਈ। ਅੱਜ ਦਿੱਲੀ ਤੋਂ ਰਾਜ ਸਭਾ ਚੋਣ ਲਈ ਨਾਮਜ਼ਦਗੀ ਪੱਤਰ ਦਾਖਲ ਕਰਨਗੇ ਆਪ ਉਮੀਦਵਾਰ ਸਵਾਤੀ ਮਾਲੀਵਾਲ। ਪਾਰਟੀ ਵੱਲੋਂ ਸੰਜੇ ਸਿੰਘ ਅਤੇ ਐਨਡੀ ਗੁਪਤਾ ਨੂੰ ਵੀ ਬਣਾਇਆ ਗਿਆ ਹੈ ਉਮੀਦਵਾਰ। ਦਿੱਲੀ ਦੀਆਂ ਤਿੰਨ ਰਾਜ ਸਭਾ ਸੀਟਾਂ ਲਈ ਉੱਨੀ ਜਨਵਰੀ ਨੂੰ ਹੋਣੀ ਹੈ ਚੋਣ। ਕਾਂਗਰਸ ਇੰਚਾਰਜ ਬਣਨ ਤੋਂ ਬਾਅਦ ਪਹਿਲੇ ਪੰਜਾਬ ਦੌਰੇ ਤੇ ਦੇਵੇਂਦਰ ਯਾਦਵ ਅੱਜ ਅੰਮ੍ਰਿਤਸਰ ਪਹੁੰਚ ਕੇ ਦਰਬਾਰ ਸਾਹਿਬ ਹੋਣਗੇ ਨਤਮਸਤਕ। ਕੱਲ ਤੋਂ ਚੰਡੀਗੜ੍ਹ ਸ਼ੁਰੂ ਹੋਵੇਗਾ ਬੈਠਕਾਂ ਦਾ ਦੌਰ। ਕਾਂਗਰਸ ਇੰਚਾਰਜ ਦੇ ਪੰਜਾਬ ਦੌਰੇ ਤੋਂ ਪਹਿਲਾਂ ਸਿੱਧੂ ਦੀ ਬਠਿੰਡਾ ਰੈਲੀ ਨੇ ਵਧਾਈ ਟੈਨਸ਼ਨ। ਬਿਨਾਂ ਨਾਂ ਲਏ ਮੰਚ ਤੋਂ ਬੋਲੇ, ਪਹਿਲਾਂ ਪਚੱਤਰ ਪੱਚੀ ਤੇ ਹੁਣ ਅੱਸੀ ਵੀਹ ਨਾਲ ਚੱਲਦੀ ਹੈ ਮਿਲੀ ਭੁਗਤ। ਗੱਠਜੋੜ ਦੇ ਸਵਾਲ ਤੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ, ਕਿਹਾ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਉਸ ਦਾ ਸਵਾਗਤ, ਅਜੇ ਬਸਪਾ ਨਾਲ ਹੈ ਸਾਡਾ ਗੱਠਜੋੜ। ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ 'ਚ ਪੰਜਾਬ ਟਰੱਕ ਯੂਨੀਅਨ ਦਾ ਵੱਡਾ ਐਲਾਨ। ਅਠਾਰਾਂ ਜਨਵਰੀ ਨੂੰ ਫਿਲੌਰ ਨੈਸ਼ਨਲ ਹਾਈਵੇ ਬੰਦ ਕਰਨਗੇ ਪ੍ਰਦਰਸ਼ਨਕਾਰੀ। ਕਿਸਾਨ ਤੋਂ ਵੀ ਮੰਗਿਆ ਸੰਘਰਸ਼ ਦਾ ਸਾਥ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਸਭ ਤੋਂ ਪਹਿਲਾਂ ਬੁਲੇਟਿਨ 'ਚ ਗੱਲ ਕਰਾਂਗੇ ਮੌਸਮ ਦੀ। ਉੱਤਰ ਭਾਰਤ 'ਚ ਕੜਾਕੇ ਦੀ ਠੰਡ ਪੈ ਰਹੀ ਹੈ, ਹੱਡ ਚੀਰਵੀਂ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਸੰਘਣੀ ਧੁੰਦ ਤੇ ਕੋਹਰੇ ਦੇ ਕਾਰਨ ਜਨਜੀਵਨ ਜੋ ਹੈ ਉਹ ਪ੍ਰਭਾਵਿਤ ਹੋਇਆ ਹੈ। ਵਿਜ਼ਿਬਿਲਟੀ ਬੇਹੱਦ ਹੀ ਜ਼ੀਰੋ ਹੈ ਸਵੇਰ ਦੇ ਮੁਕਾਬਲੇ। ਦੱਸਦੇ ਕਿ ਸੰਘਣੀ ਧੁੰਦ ਦੀ ਲਪੇਟ 'ਚ ਪੰਜਾਬ ਦੇ ਕਈ ਜ਼ਿਲ੍ਹੇ ਆਏ ਹੋਏ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਾਰਾ ਦਿਨ ਜੋ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਹੈ ਤੇ ਅੱਜ ਤੇ ਕੱਲ ਹਲਕੇ ਮੀਂਹ ਦੀ ਸੰਭਾਵਨਾ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਦੱਸ ਕੇ ਪੰਜਾਬ ਸਮੇਤ ਹਰਿਆਣਾ ਤੇ ਚੰਡੀਗੜ੍ਹ 'ਚ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਜੋ ਹੈ ਠੰਡ ਦਾ ਅਟੈਕ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਪੰਜਾਬ 'ਚ ਤਾਪਮਾਨ ਜੇ ਗੱਲ ਕਰੀਏ ਦਸ ਡਿਗਰੀ ਤੋਂ ਹੇਠਾਂ ਡਿੱਗ ਗਿਆ ਹੈ। ਗੁਰਦਾਸਪੁਰ 'ਚ ਸਭ ਤੋਂ ਠੰਡਾ ਚਾਰ ਡਿਗਰੀ ਦੇ ਨੇੜੇ ਦਰਜ ਕੀਤਾ ਗਿਆ ਹੈ ਤਾਪਮਾਨ। ਦੱਸ ਕੜਾਕੇ ਦੀ ਠੰਡ ਦੇ ਚਲਦੇ ਪੰਜਾਬ ਤੇ ਚੰਡੀਗੜ੍ਹ 'ਚ ਦਸਵੀਂ ਤੱਕ ਦੇ ਸਾਰੇ ਸਕੂਲ ਚੌਦਾਂ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਚੌਦਾਂ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਤੇ ਸਾਰੇ ਹੀ ਉੱਤਰ ਭਾਰਤ 'ਚ ਦੱਸਦੇ ਕਿ ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਜੋ ਸਵੇਰ ਦੇ ਟਾਈਮ ਵਿਜ਼ਿਬਿਲਟੀ ਬੇਹੱਦ ਹੀ ਜ਼ੀਰੋ ਹੁੰਦੀ ਹੈ, ਕਿਉਂਕਿ ਧੁੰਦ ਪੈਂਦੀ ਹੈ। ਧੁੰਦ ਦੇ ਕਾਰਨ ਜੋ ਵਿਜ਼ਿਬਿਲਟੀ ਬਿਲਕੁਲ ਹੀ ਜ਼ੀਰੋ ਹੋ ਜਾਂਦੀ ਹੈ। ਕਈ ਹਾਦਸੇ ਵੀ ਇਸ ਵਿਜ਼ਿਬਿਲਟੀ ਦਾ ਕਾਰਨ ਬਣਦੇ ਨੇ। ਇਸ ਦੇ ਵਿਚਾਲੇ ਕਈ ਐਕਸੀਡੈਂਟਸ ਵਾਪਰਦੇ ਨੇ। ਇਸ ਦੇ ਵਿਚਾਲੇ ਜੋ ਮੌਸਮ ਵਿਭਾਗ ਹੈ ਉਹਨਾਂ ਦਾ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਹੈ, ਡਾਕਟਰਸ ਦੇ ਵੱਲੋਂ ਵੀ ਐਡਵਾਈਸ ਕੀਤੀ ਜਾਂਦੀ ਹੈ ਕਿ ਜੋ ਬਜ਼ੁਰਗ ਨੇ, ਜੋ ਹਾਰਟ ਪੇਸ਼ੈਂਟਸ ਨੇ, ਸਵੇਰ ਦੇ ਵੇਲੇ ਘਰੋਂ ਬਾਹਰ ਨਾ ਨਿਕਲਣ ਤੇ ਇਹਨਾਂ ਦਿਨਾਂ 'ਚ ਜੋ ਸੈਰ ਹੈ ਉਸ ਤੋਂ ਵੀ ਗੁਰੇਜ਼ ਕੀਤਾ ਜਾਏ। ਤੇ ਉੱਤਰ ਭਾਰਤ 'ਚ ਕੜਾਕੇ ਦੀ ਠੰਡ ਪੈ ਰਹੀ ਹੈ। ਸੰਘਣੀ ਧੁੰਦ ਦੇ ਕੋਹਰੇ ਕਾਰਨ ਜੋ ਜਨਜੀਵਨ ਹੈ, ਆਮ ਲੋਕਾਂ ਦਾ ਜੀਵਨ ਹੈ ਪ੍ਰਭਾਵਿਤ ਹੋਇਆ। ਇਸ ਦੇ ਵਿਚਾਲੇ ਸੰਘਣੀ ਧੁੰਦ ਦੀ ਲਪੇਟ 'ਚ ਹੈ ਸਾਰਾ ਹੀ ਪੰਜਾਬ। ਪੰਜਾਬ ਦੇ ਕਈ ਜ਼ਿਲ੍ਹੇ ਸੰਘਣੀ ਧੁੰਦ ਦੀ ਲਪੇਟ 'ਚ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਾਰਾ ਦਿਨ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਰਹਿੰਦੀ ਹੈ ਤੇ ਅੱਜ ਤੇ ਕੱਲ ਹਲਕੇ ਮੀਂਹ ਦੀ ਵੀ ਸੰਭਾਵਨਾ ਜੋ ਹੈ ਉਹ ਜ਼ਾਹਰ ਕੀਤੀ ਗਈ ਹੈ। ਇਸ ਦੇ ਵਿਚਾਲੇ ਦੱਸ ਕਿ ਚੰਡੀਗੜ੍ਹ ਤੇ ਪੰਜਾਬ ਦੇ ਜੋ ਸਾਰੇ ਸਕੂਲਸ ਨੇ, ਉਹਨਾਂ ਦੇ ਵਿਚਾਲੇ ਦਸਵੀਂ ਤੱਕ ਦੇ ਸਕੂਲਸ ਜੋ ਹੈ ਚੌਦਾਂ ਜਨਵਰੀ ਤੱਕ ਬੰਦ ਰਹਿਣਗੇ। ਚੌਦਾਂ ਜਨਵਰੀ ਤੱਕ ਸਾਰੇ ਸਕੂਲਾਂ ਨੂੰ, ਦਸਵੀਂ ਤੱਕ ਦੇ ਸਕੂਲਾਂ ਨੂੰ ਛੁੱਟੀਆਂ ਦਾ ਵੀ ਐਲਾਨ ਕੀਤਾ ਗਿਆ ਹੈ। ਇਸ ਦੇ ਵਿਚਾਲੇ ਗੁਰਦਾਸਪੁਰ ਸਭ ਤੋਂ ਠੰਡਾ ਦਰਜ ਕੀਤਾ ਗਿਆ ਹੈ, ਚਾਰ ਡਿਗਰੀ ਜੋ ਹੈ ਤਾਪਮਾਨ ਉੱਥੇ ਦਰਜ ਕੀਤਾ ਗਿਆ ਹੈ। ਤੇ ਇਸ ਦੇ ਨਾਲ ਮੇਰੇ ਨਾਲ ਮੇਰੇ ਸਹਿਯੋਗੀ live ਜੁੜੇ ਹੋਏ ਨੇ, ਨਰੇਸ਼ ਸੇਠੀ ਫਰੀਦਕੋਟ ਤੋਂ ਜੁੜੇ ਹੋਏ ਨੇ ਤੇ ਉਮੇਸ਼ ਸ਼ਰਮਾ ਚੰਡੀਗੜ੍ਹ ਤੋਂ live ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਨਰੇਸ਼ ਸੇਠੀ ਦਾ। ਨਰੇਸ਼, ਜਾਨਣਾ ਚਾਹਾਂਗੇ ਕਿ ਫਰੀਦਕੋਟ ਦਾ ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ ਹੈ, ਇਸ ਜੋ ਹੱਡ ਚੀਰਵੀਂ ਠੰਡ ਤੋਂ ਲੋਕ ਕਿਵੇਂ ਬਚ ਰਹੇ ਨੇ, ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਹਦਾਇਤਾਂ ਲੋਕਾਂ ਨੂੰ?
ਬਿਲਕੁਲ ਸਰਬਜੋਤ, ਦੱਸ ਦਈਏ ਕਿ ਫਰੀਦਕੋਟ ਜੇ ਅਗਰ ਮੌਸਮ ਦੀ ਗੱਲ ਕਰੀਏ ਤਾਂ ਫਰੀਦਕੋਟ ਦਾ ਆਲਮ ਇਹ ਹੈ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਲੋਕਾਂ ਨੇ ਧੁੱਪ ਦਾ ਮੂੰਹ ਨਹੀਂ ਦੇਖਿਆ ਔਰ ਤਾਪਮਾਨ ਜਿਹੜਾ ਇੰਨਾ ਜ਼ਿਆਦਾ ਥੱਲੇ ਆ ਚੁੱਕਾ ਕਿ ਇਸ ਵਕਤ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਚਾਰ ਡਿਗਰੀ ਸੈਲਸੀਅਸ ਤੱਕ ਨੋਟ ਕਰ ਲਿਆ ਗਿਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸੀਤ ਹਵਾਵਾਂ ਨੇ ਕਾਫੀ ਜਿਹੜਾ ਪਰੇਸ਼ਾਨੀ ਖੜੀ ਕੀਤੀ ਹੈ, ਕਿਉਂਕਿ ਜਿਸ ਨਾਲ ਕੰਮ ਕਾਰ ਤੇ ਤਾਂ ਬੁਰਾ ਪ੍ਰਭਾਵ ਪੈ ਰਿਹਾ, ਨਾਲ ਹੀ ਉਹਨਾਂ ਬਜ਼ੁਰਗ ਲੋਕਾਂ ਨੂੰ ਜਾਂ ਜਿਹੜੇ ਜ਼ਿਆਦਾ ਉਮਰ ਦੇ ਲੋਕ ਨੇ ਜਾਂ ਜਿਹੜੇ ਬੱਚੇ ਨੇ ਉਹਨਾਂ ਤੇ ਇੱਕ ਵੱਡਾ ਜਿਹੜਾ ਅਸਰ ਠੰਡ ਦਾ ਪੈ ਰਿਹਾ ਹੈ। ਔਰ ਡਾਕਟਰ ਵੱਲੋਂ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਜਿਹੜਾ ਇਸ ਮੌਸਮ ਦੇ ਵਿੱਚ ਜਿਹੜਾ ਜਿੰਨਾ ਲੋੜ ਹੋਵੇ ਉਹਨਾਂ ਘੱਟ ਘੱਟ ਤੋਂ ਘੱਟ ਜਿਹੜਾ ਨਿਕਲਿਆ ਜਾਵੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਫਰੀਦਕੋਟ ਵਿੱਚ ਲੋਕ ਜਿਹੜਾ ਠੰਡ ਤੋਂ ਬਚਣ ਲਈ ਇਸ ਵਕਤ ਅੱਗ ਦਾ ਸਹਾਰਾ ਲੈ ਰਹੇ ਨੇ, ਆਪਣੇ ਸਰੀਰ ਨੂੰ ਥੋੜੀ ਰਾਹਤ ਦੇਣ ਲਈ ਜਿਹੜਾ ਅੱਗ ਬਾਲ ਕੇ ਜਿਹੜਾ ਸੇਕ ਲਿਆ ਜਾ ਰਿਹਾ। ਔਰ ਕੁਝ ਲੋਕ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਕਰਦੇ। ਸਰ, ਲਗਾਤਾਰ ਪਾਰਾ ਜਿਹੜਾ ਟੈਂਪਰੇਚਰ ਜਿਹੜਾ ਕਾਫੀ ਡਿੱਗਦਾ ਜਾ ਰਿਹਾ ਸੀਗਾ, ਅੱਜ ਚਾਰ ਡਿਗਰੀ ਜਿਹੜਾ ਸੈਲਸੀਅਸ ਨੋਟ ਕੀਤਾ ਗਿਆ, ਕਿਵੇਂ ਦੇਖਦੇ ਹੋ ਸਰ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਪਾਰਾ ਜਿਹੜਾ ਦੇਖ ਰਹੇ ਹਾਂ ਪਿਛਲੇ ਤਿੰਨ ਚਾਰ ਦਿਨ ਤੋਂ ਹੈ, ਤਿੰਨ ਤਿੰਨ ਚਾਰ ਦੇ ਵਿਚਾਲੇ ਰਹਿ ਰਿਹਾ ਸਵੇਰ ਦਾ ਔਰ ਰਾਤ ਦਾ ਵੀ, ਔਰ ਕਾਫੀ ਸੀਤ ਲਹਿਰ ਹੈ ਜਿਹੜੀ ਉਹ ਕਾਫੀ ਪ੍ਰਕੋਪ ਕਰ ਰਹੀ ਹੈ। ਲੋਕਾਂ ਨੂੰ ਠੰਡ ਤੋਂ ਬਚਣ ਲਈ ਬਹੁਤ ਸਾਰੇ ਉਪਰਾਲੇ ਵੀ ਕਰਨੇ ਪੈ ਰਹੇ ਔਰ ਬੱਚਿਆਂ ਦਾ ਖਾਸ ਕਰਕੇ ਸਰਕਾਰ ਨੇ ਵੀ ਧਿਆਨ ਰੱਖਿਆ। ਹੁਣ ਅੱਜ ਤੋਂ ਅਠਾਰਾਂ ਤਰੀਕ ਤੱਕ, ਚੌਦਾਂ ਤਰੀਕ ਤੱਕ ਛੁੱਟੀਆਂ ਕੀਤੀਆਂ ਗਈਆਂ ਮੌਸਮ ਨੂੰ ਦੇਖਦੇ ਹੋਏ, ਔਰ ਜਦੋਂ ਹੀ ਮੌਸਮ ਥੋੜਾ ਕਲੀਅਰ ਹੋਏਗਾ ਉਸ ਤੋਂ ਬਾਅਦ ਲੱਗਦਾ ਵੀ ਮੈਂ ਚਾਹੁੰਦਾ ਵੀ ਜਿਹੜੇ ਉਮਰ ਦਰਾਜ ਲੋਕ ਨੇ ਔਰ ਬੱਚੇ ਨੇ ਇਹਨਾਂ ਨੂੰ ਇਹਤਿਆਤ ਵਰਤਣੀ ਚਾਹੀਦੀ ਹੈ, ਬਾਹਰ ਜਾਣ ਤੋਂ ਵੀ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਠੰਡ ਬਹੁਤ ਜ਼ਿਆਦਾ ਹੁਣ ਵੀ ਵੇਖ ਰਹੇ ਹੋ ਤੁਸੀਂ ਕਿ ਪੂਰੀ ਹਵਾ ਚੱਲ ਰਹੀ ਹੈ ਔਰ ਪਿਛਲੇ ਸੱਤ ਅੱਠ ਛੇ ਸੱਤ ਦਿਨ ਤੋਂ ਤਾਂ ਧੁੱਪ ਦਾ ਦੇਖਿਆ ਹੀ ਨਹੀਂ, ਅਸੀਂ ਮੂੰਹ ਨਹੀਂ ਦੇਖਿਆ, ਔਰ ਇਹੀ ਕਵਾਂਗੇ ਕਿ ਧਿਆਨ ਰੱਖਿਆ ਜਾਵੇ।
ਤਾਂ ਬਿਲਕੁਲ ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਇਸ ਠੰਡ ਤੋਂ ਬਚਣਾ ਹੈ ਤਾਂ ਇਸ ਨੂੰ ਇਹਤਿਆਤ ਰੱਖਣਾ ਵੀ ਕਾਫੀ ਜ਼ਰੂਰੀ ਹੈ, ਕਿਉਂਕਿ ਪਿਛਲੇ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਉੱਤਰੀ ਭਾਰਤ ਵਿੱਚ ਵਹਿ ਰਹੀਆਂ ਔਰ ਉੱਤਰੀ ਭਾਰਤ ਵਿੱਚ ਇਸ ਵਕਤ ਪੂਰਾ ਠੰਡ ਦਾ ਜਿਹੜਾ ਜ਼ੋਰ ਹੈ। ਔਰ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਮੌਸਮ ਵਿਭਾਗ ਦੇ ਜਿਹੜੇ ਮਾਹਰ ਹੈ ਉਹ ਇਹ ਕਹਿੰਦੇ ਨੇ ਕਿ ਹਜੇ ਤਿੰਨ ਚਾਰ ਦਿਨ ਤੱਕ ਜਾਂ ਇਹ ਪੂਰਾ ਹਫਤਾ ਹਜੇ ਰਾਹਤ ਮਿਲਣ ਵਾਲੀ ਨਹੀਂ ਹੈ। ਔਰ ਦੂਜੀ ਵੱਡੀ ਗੱਲ ਜੇ ਗੱਲ ਕਰੀਏ ਤਾਂ ਵੱਡੀ ਰਾਹਤ ਜਿਹੜੀ ਬੱਚਿਆਂ ਨੂੰ ਦਿੱਤੀ ਹੈ ਪੰਜਾਬ ਸਰਕਾਰ ਨੇ ਕਿ ਇੱਕ ਹਫਤੇ ਦੀਆਂ ਛੁੱਟੀਆਂ ਚੌਦਾਂ ਜਨਵਰੀ ਤੱਕ ਜਿਹੜੇ ਸਾਰੇ ਸਕੂਲ ਜਿਹੜੇ ਦਸਵੀਂ ਤੱਕ ਨੇ ਉਹ ਬੰਦ ਕਰਦੇ, ਤੇ ਉਹ ਵੱਡੀ ਰਾਹਤ ਜਿਹੜੀ ਬੱਚਾ, ਕਿਉਂਕਿ ਲਗਾਤਾਰ ਮਾਪਿਆਂ ਦੀ ਮੰਗ ਸੀ ਕਿ ਬੱਚਿਆਂ ਨੂੰ ਜਿਹੜਾ ਛੁੱਟੀਆਂ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਠੰਡ ਦੇ ਵਿੱਚ ਬੱਚਿਆਂ ਦਾ ਜਿਹੜਾ ਸਕੂਲ ਜਾਣਾ ਕਿਤੇ ਨਾ ਕਿਤੇ ਕਾਫੀ ਉਸ ਲਈ ਮੁਸ਼ਕਲ ਹੋ ਰਿਹਾ ਸੀ। ਜੀ ਸਰਬਜੋਤ।
ਜੀ ਨਰੇਸ਼, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਉਮੇਸ਼ ਸ਼ਰਮਾ, ਜੋ ਕਿ ਚੰਡੀਗੜ੍ਹ ਤੋਂ live ਸਾਡੇ ਨਾਲ ਮੌਜੂਦ ਨੇ। ਉਮੇਸ਼, ਜਾਨਣਾ ਚਾਹਾਂਗੇ ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਜੋ ਸਿਟੀ ਬਿਊਟੀਫੁਲ ਹੈ ਉਸ ਦੇ ਕੀ ਹਾਲਾਤ ਨੇ, ਜੋ ਸਿਟੀ ਬਿਊਟੀਫੁਲ ਦੇ ਲੋਕ ਨੇ ਇਸ ਹੱਡ ਚੀਰਵੀਂ ਠੰਡ ਤੋਂ ਕਿਵੇਂ ਬਚ ਰਹੇ ਨੇ?
ਦੇਖੋ, ਮੈਂ ਇਸ ਸਮੇਂ ਮੌਜੂਦ ਹਾਂ ਜਿਹੜੀ ਰੋਡ ਪੰਜਾਬ ਵਿਧਾਨ ਸਭਾ ਨੂੰ ਜਾਂਦੀ ਹੈ, ਜਿਹੜੀ ਰੋਡ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਜਾਂਦੀ ਹੈ, ਯਾਨੀ ਕਿ ਮੱਧ ਮਾਰਗ ਤੋਂ ਬਿਲਕੁਲ ਬਾਹਰ। ਔਰ ਤਸਵੀਰਾਂ ਤੁਹਾਨੂੰ ਦਿਖਾਣੀ ਬਹੁਤ ਜ਼ਰੂਰੀ ਨੇ। ਤੁਸੀਂ ਜੇ ਮੈਂ ਜ਼ੂਮ ਕਰਕੇ ਦਿਖਾਵਾਂਗੇ ਤਾਂ ਜਿਹੜਾ ਕੋਹਰਾ ਹੈ, ਯਾਨੀ ਕਿ ਜਿਹੜੀ ਧੁੰਦ ਹੈ, ਉਹ ਛਾਈ ਹੋਈ ਹੈ। ਹਾਲਾਂਕਿ ਵਿਜ਼ਿਬਿਲਟੀ ਹੈ ਲੇਕਿਨ ਧੁੰਦ ਛਾਈ ਹੋਈ ਹੈ। ਜੇ ਥੋੜਾ ਜਿਹਾ ਦੂਰ ਜਾ ਕੇ ਤੁਸੀਂ ਜ਼ੂਮ ਕਰਕੇ ਦਿਖਾਓ, ਮੈਂ ਆਪਣੀ ਵੀਡੀਓ ਜਰਨਲਿਸਟ ਕਹਾਂਗਾ, ਤਾਂ ਤੁਹਾਨੂੰ ਸੜਕ ਸਿਰਫ ਕੁਝ ਹੱਦ ਤੱਕ ਹੀ ਨਜ਼ਰ ਆਏਗੀ। ਔਰ ਇਸੇ ਕਰਕੇ ਜਿਹੜੇ ਵਾਹਨ ਨੇ ਉਹ ਬੜੇ ਸਾਵਧਾਨੀ ਨਾਲ ਲੋਕ ਚਲਾਉਂਦੇ ਨਜ਼ਰ ਆ ਰਹੇ ਨੇ ਆ ਰਹੇ ਨੇ। ਔਰ ਦੂਜੀ ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਨੇ ਕੱਲ੍ਹ ਛੁੱਟੀਆਂ ਕੀਤੀਆਂ, ਲੋਕਾਂ ਨੇ ਧੰਨਵਾਦ ਵੀ ਕੀਤਾ, ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਡਿਸੀਜਨ ਲਿਆ, ਛੁੱਟੀਆਂ ਕੀਤੀ ਗਈਆਂ ਨੇ, ਆਫਲਾਈਨ ਕਲਾਸਿਸ ਜਿਹੜੀ ਹੈ ਉਹ ਸ਼ੁਰੂ ਕੀਤੀ ਗਈਆਂ ਨੇ। ਮੌਸਮ ਵਿਭਾਗ ਦੀ ਜੇ ਆਪਾਂ ਗੱਲ ਕਰੀਏ, ਮੌਸਮ ਵਿਭਾਗ ਦਾ ਵੀ ਅਲਰਟ ਹੈ। ਪਿਛਲੇ ਲਗਾਤਾਰ ਅਸੀਂ ਦੱਸ ਰਹੇ ਨੇ ਦਰਸ਼ਕਾਂ ਨੂੰ, ਲਗਾਤਾਰ ਸਾਂਝਾ ਕੀਤੀਆਂ ਨੇ ਜਾਣਕਾਰੀਆਂ, ਕੋਲਡ ਵੇਵ ਨੂੰ ਲੈ ਕੇ ਸਾਂਝਾ ਕੀਤੀਆਂ ਜਾਣਕਾਰੀਆਂ। ਮੀਂਹ ਦਾ ਵੀ ਜਿਹੜਾ ਅਲਰਟ ਹੈ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਜਾਂ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਦੀ ਗੱਲ ਕਰੀਏ, ਜੇ ਮੌਸਮ ਦੀ ਮੈਂ ਗੱਲ ਕਰਾਂ, ਜਿਹੜਾ ਅਲਰਟ ਹੈਗਾ ਕਿ ਪੰਜਾਬ ਦੇ ਕੁਝ ਜ਼ਿਲ੍ਹੇ ਜਿਹੜੇ ਨੇ, ਚਾਹੇ ਅੰਮ੍ਰਿਤਸਰ ਹੋਏ, ਜਲੰਧਰ ਹੋਏ, ਲੁਧਿਆਣਾ ਹੋਏ, ਇਹਨਾਂ ਵਿੱਚ ਤਾਪਮਾਨ ਜਿਹੜਾ ਹੈ ਉਹ ਛੇ ਤੋਂ ਦਸ ਦੇ ਵਿੱਚ ਰਹੇਗਾ। ਚੰਡੀਗੜ੍ਹ ਦੀ ਗੱਲ ਕਰਾਂ ਤਾਂ ਚੰਡੀਗੜ੍ਹ ਛੇ ਤੋਂ ਗਿਆਰਾਂ ਤੇ ਬਾਰਾਂ ਦੇ ਵਿੱਚ ਤਾਪਮਾਨ ਰਹਿਣ ਦੀ ਉਮੀਦ ਹੈ। ਔਰ ਇੱਕ ਪਾਸੇ ਮੈਂ ਹੋਰ ਦੱਸਾਂਗਾ ਤੁਹਾਨੂੰ ਕਿ ਮੈਂ ਜਿਸ ਰੋਡ ਤੇ ਖੜਿਆ, ਇਹ ਇੱਕ ਬਹੁਤ ਵੱਡਾ ਚੰਡੀਗੜ੍ਹ ਦਾ ਪਾਰਕ ਹੈ। ਇੱਥੇ ਤੁਸੀਂ ਦੇਖੋ ਕਿ ਜੇ ਮੇਰੇ ਰਾਈਟ ਸਾਈਡ ਨੂੰ, ਕਿਉਂਕਿ ਇੱਥੇ ਸਾਰੇ ਮੰਤਰੀ, ਐਮਐਲਏ ਹੋਸਟਲ ਵੀ ਇੱਧਰ ਹੈ ਪੰਜਾਬ ਦਾ ਤੇ ਹਰਿਆਣਾ ਨਾਲ ਲੱਗਦਾ, ਤੇ ਇਹ ਉਹ ਪਾਰਕ ਹੈ ਜਿੱਥੇ ਸੈਰ ਕਰਦੇ ਸੀ ਲੋਕ। ਲੇਕਿਨ ਧੁੰਦ ਇੰਨੀ ਜ਼ਿਆਦਾ ਸੰਘਣੀ, ਜਿਹਨੂੰ ਕਹਿੰਦੇ ਧੁੰਦ ਹੈ, ਕਿ ਇੱਕਾ ਦੁੱਕਾ ਹੀ ਨਜ਼ਰ ਆਏ ਸਾਨੂੰ ਲੋਕ। ਜਿਹੜਾ ਇੱਕ ਰੂਟੀਨ ਸੀਗਾ ਇੱਕ ਸ਼ਹਿਰ ਦਾ, ਜਿੱਦਾਂ ਕਹਿੰਦੇ ਨਾ ਕਿ ਚੰਡੀਗੜ੍ਹ ਸ਼ਹਿਰ ਲੋਕੀ ਪਾਰਕ ਬਹੁਤ ਨੇ, ਗ੍ਰੀਨਰੀ ਬਹੁਤ ਹੈ, ਤਾਂ ਉਹ ਰੂਟੀਨ ਜਿਹੜੀ ਹੈਗੀ ਹੈ ਇਸ ਪਾਰਕ ਦੀ, ਤੁਸੀਂ ਦੇਖੋ ਕਿ ਸੁਨਸਾਨ ਹੈ ਕੋਈ, ਕਿਉਂਕਿ ਸਵੇਰੇ ਠੰਡ 'ਚ ਵੀ ਡਾਕਟਰ ਨਹੀਂ ਸਲਾਹ ਦਿੰਦੇ ਕਿ ਤੁਸੀਂ ਜ਼ਿਆਦਾ ਐਕਸਰਸਾਈਜ਼ ਕਰੋ। ਤਾਂ ਕੋਹਰੇ ਦੀ ਜਿਹੜੀ ਕਹਿੰਦੇ ਨੇ ਕਿ ਕੋਹਰਾ ਜਿਹੜਾ ਵੱਧ ਰਿਹਾ, ਸੰਘਣੀ ਧੁੰਦ ਜਿਹੜੀ ਵੱਧ ਰਹੀ ਹੈ। ਲਾਈਟਾਂ ਜਲਾ ਕੇ ਤੁਸੀਂ ਦੇਖੋ ਗੱਡੀਆਂ ਜਿੱਦਾਂ ਨੇ ਲਾਈਟਾਂ ਵੀ ਔਨ ਕੀਤੀ ਹੋਈਆਂ ਨੇ। ਔਰ ਜਿਹੜਾ ਇਹ ਰੋਡ ਹੈ, ਕਿਉਂਕਿ ਆਊਟਰ ਪੈਂਦਾ ਹੈ ਚੰਡੀਗੜ੍ਹ ਦਾ, ਤਾਂ ਇੱਧਰ ਵੈਸੇ ਵੀ ਠੰਡ ਜ਼ਿਆਦਾ ਹੈ। ਤੇ ਜੋ ਦੂਜੀ ਸਾਈਡ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਉਹ ਵੀ ਸਰਕਾਰੀ ਬਿਲਡਿੰਗ ਦਾ ਮੈਂ ਇੱਕ ਦਿਖਾਵਾਂਗਾ ਕਿ ਜਿਹੜਾ ਇਹ ਕੇਂਦਰੀ ਸਦਨ ਹੈ, ਇੱਕ ਡਿਪਾਰਟਮੈਂਟ ਹੈ। ਤਾਂ ਧੁੰਦ ਦਾ ਅਸਰ ਇੰਨਾ ਹੈ ਕਿ ਕੋਹਰਾ ਬਿਲਕੁਲ ਐ ਉੱਪਰ ਜਿੱਦਾਂ ਮੀਂਹ ਪੈਂਦਾ, ਉੱਧਰ ਕੋਹਰਾ, ਕੋਹਰੇ ਦੀ ਚੱਦਰ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਏਗੀ। ਕੋਹਰਾ ਉਦਾਂ ਦਾ ਵਿਛਾਇਆ ਹੋਇਆ ਕੋਹਰਾ ਨਜ਼ਰ ਆਏਗਾ। ਔਰ ਆਉਣ ਵਾਲੇ ਟਾਈਮ 'ਚ ਪੰਜਾਬ ਸਰਕਾਰ ਦੀ ਗੱਲ ਕਰੀਏ, ਛੁੱਟੀਆਂ ਇਸੇ ਕਰਕੇ ਕੀਤੀ ਗਈਆਂ ਕਿ ਕੋਲਡ ਵੇਵ ਦਾ ਅਲਰਟ ਜਿਹੜਾ ਲਗਾਤਾਰ ਆ ਰਿਹਾ ਸੀਗਾ, ਬੜੀ ਠੰਡ ਦਾ ਜਿਹੜਾ ਇੱਕ ਇੱਕ ਲੈਵਲ ਜਿਹੜਾ ਵੱਧ ਜਾਂਦਾ ਕੋਲਡ ਵੇਵ ਦਾ, ਕਿਉਂਕਿ ਔਰੇਂਜ ਅਲਰਟ ਆਲਰੇਡੀ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ। ਇਸੇ ਕਰਕੇ ਛੁੱਟੀਆਂ ਦਾ ਐਲਾਨ ਜਦੋਂ ਹੋਇਆ ਤਾਂ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੇ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਸਵੇਰੇ ਉੱਠ ਕੇ ਜੇ ਸਕੂਲ ਜਾਣਾ, ਤਿਆਰ ਹੋਣਾ, ਠੰਡ 'ਚ ਤਿਆਰੀ ਕਰਨਾ, ਉਹ ਕਿਤੇ ਨਾ ਕਿਤੇ ਇੱਕ ਮੁਸ਼ਕਲ ਕੰਮ ਹੋ ਜਾਂਦਾ। ਇਸੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਹੋਏ ਭਾਵੇਂ ਪੰਜਾਬ ਸਰਕਾਰ ਹੋਏ, ਛੁੱਟੀਆਂ ਦਾ ਐਲਾਨ ਕੀਤਾ ਗਿਆ ਤਾਂ ਕਿ ਤਰੀਕ ਜਿਹੜੀ ਚੌਦਾਂ ਪੰਦਰਾਂ ਤਰੀਕ ਤੱਕ ਹੈਗੀ ਹੈ ਤਰੀਕ, ਉਸ ਤਰੀਕ ਤੱਕ ਸ਼ਾਇਦ ਕੁਝ ਮੌਸਮ ਸੁਧਾਰ ਆਏ। ਔਰ ਲਗਾਤਾਰ ਤੁਸੀਂ ਦੇਖੋ, ਮੈਂ ਵਾਹਨ ਦਾ ਜ਼ਿਕਰ ਕਰ ਰਿਹਾ ਕਿ ਗੱਡੀਆਂ ਦੀ ਲਾਈਟਾਂ ਹਾਲੇ ਦੇਖੋ ਅੱਠ ਤੋਂ ਜ਼ਿਆਦਾ ਸਮੇਂ ਹੋ ਚੁੱਕਾ ਹੈ, ਲੇਕਿਨ ਲਾਈਟਾਂ ਹਾਲੇ ਵੀ ਜਲਾ ਕੇ ਟ੍ਰੈਫਿਕ ਇੱਥੇ ਚਾਲੂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਘਣੀ ਧੁੰਦ ਦੀ ਜਿਹੜੀ ਚਾਦਰ ਹੈ ਉਹ ਹਾਲੇ ਵੀ ਜਾਰੀ ਹੈ। ਜੀ,
ਜੀ ਜੀ ਬਹੁਤ ਬਹੁਤ ਸ਼ੁਕਰੀਆ ਉਮੇਸ਼, ਸਾਨੂੰ live ਤਸਵੀਰਾਂ ਵਿਖਾਉਣ। ਮੇਰੇ ਸਹਿਯੋਗੀ live ਚੰਡੀਗੜ੍ਹ ਤੋਂ ਮੌਜੂਦ ਸੀਗੇ। ਬਹੁਤ ਬਹੁਤ ਸ਼ੁਕਰੀਆ ਨਰੇਸ਼ ਤੁਹਾਡਾ ਵੀ, ਫਰੀਦਕੋਟ ਤੋਂ ਸਾਨੂੰ live ਤਸਵੀਰਾਂ ਮੌਸਮ ਦਾ ਮਿਜਾਜ਼ ਜਾਣਨ ਤੇ। ਕੜਾਕੇ ਦੀ ਠੰਡ ਸਾਰੇ ਹੀ ਪੰਜਾਬ 'ਚ ਚੱਲ ਰਹੀ। ਇਸ ਦੇ ਵਿਚਾਲੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਪ੍ਰਸ਼ਾਸਨ ਦੇ ਵੱਲੋਂ ਦਸਵੀਂ ਤੱਕ ਦੇ ਜਿੰਨੇ ਵੀ ਸਕੂਲ ਨੇ ਉਹ ਤੋਂ ਚੌਦਾਂ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ। ਇਸ ਦੇ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਤੇ ਅੱਠ ਤੇ ਨੌਂ ਤਰੀਕ ਨੂੰ ਹਲਕਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇੰਡੀਆ ਗੱਠਜੋੜ ਤੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਦੱਸ ਕਿ ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬੇਹੱਦ ਹੀ ਅਹਿਮ ਬੈਠਕ ਜੋ ਹੈ ਉਹ ਹੋਣ ਜਾ ਰਹੀ ਹੈ। ਬੈਠਕ ਸੀਟ ਸ਼ੇਅਰਿੰਗ ਤੇ ਚਰਚਾ ਹੋਏਗੀ। ਦੱਸ ਕਿ ਦੁਪਹਿਰੇ ਬਾਰਾਂ ਵਜੇ ਦਿੱਲੀ 'ਚ ਬੈਠਕ ਰੱਖੀ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਾਮਲ ਹੋਣਗੇ ਤਿੰਨ ਲੀਡਰ, ਸੰਦੀਪ ਪਾਠਕ, ਸੌਰਵ ਭਾਰਦਵਾਜ ਤੇ ਆਤਿਸ਼ੀ ਇਸ ਮੀਟਿੰਗ 'ਚ ਹਿੱਸਾ ਲੈਣਗੇ। ਇੰਡੀਆ ਗੱਠਜੋੜ ਹੈ, ਨੈਸ਼ਨਲ ਲੈਵਲ ਤੇ ਅਲਾਈਅੰਸ ਹੈ, Indian National Developmental Inclusive Alliance ਅਠਾਈ ਪਾਰਟੀਆਂ ਦਾ ਗੱਠਜੋੜ ਹੈ। ਦੋ ਹਜ਼ਾਰ ਚੌਵੀ ਲੋਕ ਸਭਾ ਦੇ ਮੱਦੇਨਜ਼ਰ ਇਸ ਗੱਠਜੋੜ ਦਾ ਐਲਾਨ ਕੀਤਾ ਗਿਆ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਤਾਂ ਜੋ ਕਾਂਗਰਸ ਦੇ ਵੱਲੋਂ ਜੋ ਆਗੂ ਸ਼ਾਮਲ ਹੋਣਗੇ ਉਸ ਮੀਟਿੰਗ 'ਚ ਉਹ ਨੇ ਮੁਕੁਲ ਵਸਨੀਕ, ਅਸ਼ੋਕ ਗਹਿਲੋਤ, ਭੂਪੇਸ਼ ਬਘੇਲ, ਸਲਮਾਨ ਖੁਰਸ਼ੀਦ, ਮੋਹਨ ਪ੍ਰਕਾਸ਼ ਤੇ ਆਪ ਦੇ ਜੋ ਨੁਮਾਇੰਦੇ ਇਸ ਮੀਟਿੰਗ 'ਚ ਹਿੱਸਾ ਲੈਣਗੇ ਉਹ ਨੇ ਸੰਦੀਪ ਪਾਠਕ, ਸੌਰਵ ਭਾਰਦਵਾਜ ਤੇ ਆਤਿਸ਼ੀ। ਤੇ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ, ਦੇਖਣਾ ਹੋਏਗਾ ਸੀਟ ਸ਼ੇਅਰਿੰਗ ਨੂੰ ਲੈ ਕੇ ਕੀ ਕੁਝ ਵਿਚਾਰ ਵਿਮਰਸ਼ ਇਸ ਮੀਟਿੰਗ 'ਚ ਕੀਤਾ ਜਾਂਦਾ ਹੈ। ਤੇ ਹੁਣ ਜ਼ਿਕਰ ਉਸ ਵੱਡੀ ਮੀਟਿੰਗ ਦਾ ਜੋ ਸੋਮਵਾਰ ਨੂੰ ਦਿੱਲੀ 'ਚ ਹੋਣ ਜਾ ਰਹੀ ਹੈ। ਪੰਜਾਬ 'ਚ ਕਾਂਗਰਸ ਤੇ ਆਪ ਵਿਚਕਾਰ ਖਿੱਚੋਤਾਣ ਦੇ ਵਿਚਾਲੇ ਦਿੱਲੀ 'ਚ ਦੋਵਾਂ ਧਿਰਾਂ ਵਿਚਕਾਰ ਬੈਠਕ ਹੋਵੇਗੀ ਤੇ ਇਸ ਦੌਰਾਨ ਇੰਡੀਆ ਗੱਠਜੋੜ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਵੇਗੀ।
ਪੰਜਾਬ 'ਚ ਕਾਂਗਰਸ ਤੇ ਆਪ ਦੇ ਵਿਚਕਾਰ ਗੱਠਜੋੜ ਹੋਵੇਗਾ ਜਾਂ ਨਹੀਂ, ਕੀ ਦੋਵੇਂ ਧਿਰਾਂ ਨੂੰ ਅਲਾਈਅੰਸ ਮਨਜ਼ੂਰ ਹੋਵੇਗਾ ਤੇ ਜੇ ਗੱਠਜੋੜ ਹੁੰਦਾ ਹੈ ਤਾਂ ਕਿਵੇਂ ਸੀਟਾਂ ਦੀ ਵੰਡ ਹੋਵੇਗੀ, ਇਹਨਾਂ ਤਮਾਮ ਸਵਾਲਾਂ ਦੇ ਵਿਚਾਲੇ ਸੋਮਵਾਰ ਨੂੰ ਦਿੱਲੀ 'ਚ ਵੱਡੀ ਬੈਠਕ ਹੋਣ ਜਾ ਰਹੀ ਹੈ। ਠੀਕ ਬਾਰਾਂ ਵਜੇ ਕਾਂਗਰਸ ਤੇ ਆਪ ਦੇ ਵਿਚਕਾਰ ਇਹ ਮੀਟਿੰਗ ਹੋਵੇਗੀ। ਇਸ ਮੀਟਿੰਗ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਹੀ ਚਰਚਾ ਕੀਤੀ ਜਾਵੇਗੀ। ਇਸ ਮੀਟਿੰਗ ਦੀ ਜਾਣਕਾਰੀ ਖੁਦ ਕਾਂਗਰਸ ਆਗੂ ਸਲਮਾਨ ਖੁਰਸ਼ੀਦ ਨੇ ਦਿੱਤੀ ਹੈ।
और लगातार होती रहेगी। अगली बैठक हम उम्मीद कर रहे हैं कि हम लोग कल करेंगे, कल के बाद फिर से।
किसके साथ होगा?
अभी वो फाइनल हो रहा है, लेकिन कल का समय हमने निकाला है। नहीं, आम आदमी के पार्ट, पा, पार्टी की बैठक आज होनी थी, वो आज नहीं, अब कल होगी। उनको कुछ उनको कोई आज आज कोई कार्यक्रम था उनका, जिसके कारण उन्होंने कहा कि इसको कल कर लें, तो कल होगी बैठक।
सीट शेयरिंग को लेकर
सीट शेयरिंग पर अच्छी बातचीत चारों तरफ जारी।
ਇੱਕ ਪਾਸੇ ਸੋਮਵਾਰ ਨੂੰ ਸੀਟ ਸ਼ੇਅਰਿੰਗ ਤੇ ਮੀਟਿੰਗ ਹੋਣ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਕਾਂਗਰਸ ਲੋਕ ਸਭਾ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਨਜ਼ਰ ਆ ਰਹੀ ਹੈ। ਕਾਂਗਰਸ ਪ੍ਰਧਾਨ ਪੰਜ ਸੌ ਸੀਟਾਂ ਤੇ ਤਿਆਰੀ ਦੀ ਗੱਲ ਕਹਿ ਰਹੇ ਨੇ।
That uh, we'll decide, uh, see, in all five hundred uh, constituencies we are working, and already we have finalized five hundred uh, our uh, what uh, parliament observers. So they will go assess in each parliamentary constituency.
ਖੈਰ, ਸੀਟ ਸ਼ੇਅਰਿੰਗ ਵਾਲੀ ਮੀਟਿੰਗ ਦੇ ਵਿੱਚੋਂ ਕੀ ਖਬਰ ਨਿਕਲ ਕੇ ਆਉਂਦੀ ਹੈ, ਪੰਜਾਬ ਹਰਿਆਣਾ ਨੂੰ ਲੈ ਕੇ ਕੀ ਪਿਕਚਰ ਸਾਫ਼ ਹੁੰਦੀ ਹੈ, ਇਹ ਤਾਂ ਮੀਟਿੰਗ ਦੇ ਬਾਅਦ ਹੀ ਸਾਫ਼ ਹੋਵੇਗਾ। ਪਰ ਪੰਜਾਬ ਤੇ ਦਿੱਲੀ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਚੁਣੌਤੀਆਂ ਵੀ ਬਹੁਤ ਨੇ। ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਕਾਂਗਰਸ ਦੇ ਵੱਲੋਂ ਵਾਰ-ਵਾਰ ਆਪ ਦੇ ਨਾਲ ਗੱਠਜੋੜ ਤੋਂ ਨਾ ਕੀਤੀ ਜਾ ਰਹੀ ਹੈ ਤੇ ਆਪਣਾ ਸਟੈਂਡ ਸਪਸ਼ਟ ਕਰਦੇ ਹੋਏ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਦਮ ਤੇ ਚੋਣ ਲੜਨ ਦੀ ਗੱਲ ਕਹੀ ਜਾ ਰਹੀ ਹੈ। ਤੇ ਕਾਂਗਰਸ ਤੇ ਆਪ ਦੇ ਵਿਚਕਾਰ ਵਿਵਾਦ ਵੀ ਲਗਾਤਾਰ ਜਾਰੀ ਹੈ, ਕਿਉਂਕਿ ਦੋਵੇਂ ਪਾਸੇ ਤੋਂ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ ਤੇ ਦੋਵੇਂ ਧਿਰਾਂ ਨੂੰ ਭਵਿੱਖ ਦੀ ਵੀ ਚਿੰਤਾ ਹੈ ਕਿ ਜੇ ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਦੇ ਵਿਚਕਾਰ ਕਿਵੇਂ ਜਾਇਆ ਜਾਵੇ। ਇੱਕ ਪਾਸੇ ਸੱਤਾ ਧਿਰ ਦੇ ਵਿੱਚ ਆਪ ਤੇ ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਹੈ ਤੇ ਦੋਵੇਂ ਪਾਰਟੀਆਂ ਵੱਡੇ ਸਿਆਸੀ ਬਦਲ ਨੇ, ਤਾਂ ਫਿਰ ਅਜਿਹੇ ਦੇ ਵਿੱਚ ਮਿਲ ਕੇ ਚੋਣ ਲੜਨਾ ਕਿਵੇਂ ਸੰਭਵ ਹੋਵੇਗਾ? ਤਾਂ ਉੱਥੇ ਦਿੱਲੀ ਦੇ ਵਿੱਚ ਵੀ ਅਜੇ ਗੱਠਜੋੜ ਦੀ ਸਥਿਤੀ ਸਾਫ਼ ਨਹੀਂ ਹੈ। ਪੰਜਾਬ ਦੀ ਤਰ੍ਹਾਂ ਦਿੱਲੀ ਕਾਂਗਰਸ ਨੂੰ ਵੀ ਭਵਿੱਖ ਦੀ ਚਿੰਤਾ ਹੈ। ਸੁਭਾਵਿਕ ਹੈ ਕਿ ਦਿੱਲੀ ਦੇ ਵਿੱਚ ਆਪ ਲਗਾਤਾਰ ਸੱਤਾ ਧਿਰ ਵਿੱਚ ਹੈ, ਤਾਂ ਫਿਰ ਸੀਟਾਂ ਦੀ ਵੀ ਵੱਧ ਡਿਮਾਂਡ ਕੀਤੀ ਜਾਵੇਗੀ ਤੇ ਅਜਿਹੇ 'ਚ ਇਹ ਵੀ ਸਵਾਲ ਹੈ ਕਿ ਕਾਂਗਰਸ ਨੂੰ ਘੱਟ ਸੀਟਾਂ ਮਨਜ਼ੂਰ ਹੋਣਗੀਆਂ। ਖੈਰ, ਨਜ਼ਰ ਸੋਮਵਾਰ ਵਾਲੀ ਮੀਟਿੰਗ ਤੇ ਰਹੇਗੀ ਕਿ ਗੱਲ ਕਿੱਥੇ ਕੁ ਜਾ ਕੇ ਮੁੱਕਦੀ ਹੈ। ਦਿੱਲੀ ਤੋਂ ਸ਼ਿਵਮ ਪ੍ਰਤਾਪ, news eighteen Punjab.
ਇੰਡੀਆ ਗੱਠਜੋੜ ਤੇ ਨਵਾਂ ਟਵਿਸਟ ਸਾਹਮਣੇ ਹੈ। ਇਸ ਵਿਚਾਲੇ ਕਾਂਗਰਸ ਨੇ ਪੰਜ ਸੌ ਤਰਤਾਲੀ ਕੋਆਰਡੀਨੇਟਰਸ ਐਲਾਨ ਦਿੱਤੇ ਨੇ। ਦੱਸਦੇ ਕਿ ਸਾਰੀਆਂ ਲੋਕ ਸਭਾ ਸੀਟਾਂ ਤੇ ਆ ਕੋਆਰਡੀਨੇਟਰਸ ਤਾਇਨਾਤ ਕੀਤੇ ਗਏ ਨੇ। ਸੀਟ ਸ਼ੇਅਰਿੰਗ ਤੇ ਚਰਚਾ ਦੇ ਵਿਚਾਲੇ ਆ ਵੱਡਾ ਦਾਅ ਕਾਂਗਰਸ ਦੇ ਵੱਲੋਂ ਲਗਾਇਆ ਗਿਆ ਹੈ। ਦੱਸਦੇ ਕਾਂਗਰਸ ਪ੍ਰਧਾਨ ਖੜਗੇ ਨੇ ਕੱਲ ਹੀ ਇਸ ਬਾਬਤ ਐਲਾਨ ਕੀਤਾ ਸੀਗਾ। ਖੜਗੇ ਨੇ ਕਿਹਾ ਹੈ ਕਿ ਅਸੀਂ ਸਾਰੀਆਂ ਸੀਟਾਂ ਲਈ ਤਿਆਰ ਹਾਂ।
No, that uh, we'll decide, uh, see, in all five hundred uh, constituencies we are working, and already we have finalized five hundred uh, our uh, uh, parliament observers. So they will go assess in each parliamentary constituency, and ultimately when India Alliance is there, then when negotiation will have in each state, then the exact number will come out. But we are trying to put our efforts everywhere because today we, we are thinking we are getting a seat.
Suppose our alliance partner don't agree, you take C seats. Therefore, we are putting all five hundred uh, uh, observers in each constituency.
नहीं, ये तो बहुत अच्छा स्टेटमेंट है। इसका मतलब है कि भाई एक तरफ सीधी बात है, अगर इंडिया अलायंस में हम हैं और हम लोग इस बार बार को रेखांकित कर रहे हैं कि जैसे आपने देखा होगा मुकुल वासनिक जी की कमेटी ने कहा कि हम लोगों ने आपस में तय कर लिया है कि इस राज्य में हम पहले अपनी पीसीसी से मिले और उसके बाद आने वाले अगले पाँच दस पंद्रह दिन में हम अलग अलग राज्यों में अलग अलग पार्टियों से बात करेंगे, तो वो एक प्रक्रिया चालू है। अब स्वाभाविक है कि इंडिया अलायंस जो है पूरी की पूरी पाँच सौ तिरालीस सीटें लड़ेगा और जब आप पाँच सौ तिरालीस सीट लड़ेंगे तो अभी तो ये तय नहीं है कि हम कौन सी सीट लड़ेंगे और हमारा साथी पार्टनर कौन सी सीट लड़ेगा। तो अगर कांग्रेस अपने आप को तैयारी नहीं करती है तो जहां हम लड़ रहे हैं वहां हम कैसे तैयार रहेंगे, और जहां अगर कोई और पार्टी लड़ रही है तो चाहे हमारा योगदान उसमें पचास परसेंट हो, चाहे अस्सी परसेंट हो, चाहे पाँच परसेंट हो, वो योगदान हम कैसे दे पाएंगे अगर हम तैयार नहीं होंगे। तो कांग्रेस के साथ साथ बल्कि जहां जहां जिस जिस पार्टी का असर है उन पार्टियों को भी तैयारी करनी चाहिए। अगर खड़गे साहब का ये ऐलान करना कि पाँच सौ चालीस सीटों पर हम अपने आप, और स्वाभाविक है हम अपने आप को सशक्त करेंगे, और जब हमारे सहयोगी दलों के साथ बातचीत हो जाएगी जिन इलाकों में जिन राज्यों में गठबंधन होना है तो फिर सीटें तय होंगी, और जब सीटें तय होंगी स्वाभाविक है फिर कैंडिडेट कैंडिडेट और सिंबल उस पार्टी का होगा जिसको वो गठबंधन में सीट अलॉट होती है। जहां तक जमीन पर काम करने की बात है, साथी पार्टियां भी अपने कार्यकर्ताओं को सक्रिय करेंगी, कांग्रेस भी अपने कार्यकर्ताओं को सक्रिय करेगा। और अगर हमारे कार्यकर्ता आज से सक्रिय नहीं हो जाएंगे तो चुनाव के दो महीने पहले कोई थोड़ी सक्रिय होता है।
देखिए, जो भी पॉलिटिकल कैंपेन होती है और कार्यकर्ता ज़मीन पे आता है, कार्यकर्ता ऑर्गेनाइजेशन एक्टिवेट होती है, तो जाहिर सी बात है चुनाव की तैयारी भी उसके अंदर हो जाती है। हर पार्टी सीटों के ऊपर अपनी अपनी सीटों के ऊपर तैयारी कर रही है। अगर गठबंधन के अंदर उसको वो सीट मिल गई तो बहुत अच्छी बात है, नहीं तो जो गठबंधन के अंदर जो पार्टी होगी उसको उसका फायदा होगा। तो मुझे नहीं लगता कि इसमें कोई दिक्कत है कि अगर आप सब सीटों के अंदर तैयारी करें, करनी चाहिए।
आम आदमी पार्टी भी सातों सीटों पे तैयारी।
हम लोग भी तैयारी कर रहे हैं। हम लोग जो है पंजाब में, दिल्ली में, सब जगह तैयारी। हमारा जो तैयारी का मतलब ये है, हमारा वॉलंटियर एक्टिवेटेड है। अगर उस जगह से हम ना लड़के कोई और चुनाव लड़ेगा तो हमारा जो घटक दल है, जो हमारा जो अलायंस पार्टनर है, उसको उसका फायदा मिलेगा।
नहीं, देखिए, उनको अच्छी बात है अगर वो उनको लग रहा है। देखिए, पहली बात है ये अलायंस कैसे होगा, हो हमें तो खुशी है, वो डर कर ही तो अलायंस कर रहे हैं मोदी जी से। ये तो खुद ही कह रहे हैं कि हम डरे हुए हैं इसलिए अलायंस कर रहे हैं। लेकिन अलायंस देखिए कैसा, अधीर रंजन चौधरी जी ममता जी के खिलाफ बोल रहे हैं, भगवंत मान जी कांग्रेस के खिलाफ बोल रहे हैं, कांग्रेस के बाजवा जी आम आदमी पार्टी के खिलाफ बोल रहे हैं। इसलिए इनका पर्पस केवल और केवल सत्ता हथियाने के लिए ऐसा कल्पना कर रहे हैं, लेकिन देश के लोग समझदार हैं, इसीलिए जुड़ नहीं पा रहे। इसीलिए इनका मकसद केवल और केवल किसी तरीके सत्ता हासिल हो, उसको लेकर अलायंस था। अच्छी बात है, करें, लेकिन एक बात तो देश के सामने सच है ना कि आप मोदी जी से इतना डरते हैं कि अपने दुश्मनों को गले लगाने को तैयार हैं। आपको मोदी जी का इतना डर लगता है।
ਹੁਣ ਗੱਲ ਕਰਾਂਗੇ ਹਰਸਿਮਰਤ ਕੌਰ ਬਾਦਲ ਦੀ। ਗੱਠਜੋੜ ਦੇ ਸਵਾਲ ਤੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਹੈ, ਉਸ ਦਾ ਸਵਾਗਤ ਹੈ। ਇਹ ਇੰਡੀਆ ਗੱਲਾਂ ਵੱਡੀਆਂ ਗੱਲਾਂ, ਇਸ ਦੇ ਫੈਸਲੇ ਪਾਰਟੀ ਲੈਂਦੀ ਹੈ ਤੇ ਅਜੇ ਸਾਡਾ ਸਿਰਫ ਬੀਐਸਪੀ ਨਾਲ ਹੀ ਗੱਠਜੋੜ ਹੈ। ਤੇ ਜਦੋਂ ਗੱਠਜੋੜ ਦੇ ਬਾਰੇ ਸਵਾਲ ਕੀਤਾ ਗਿਆ ਹਰਸਿਮਰਤ ਕੌਰ ਬਾਦਲ ਨੂੰ, ਉਹਨਾਂ ਨੇ ਕਿਹਾ ਕਿ ਜਿਸ ਗੱਠਜੋੜ ਨਾਲ ਪੰਜਾਬ ਦਾ ਭਲਾ ਹੁੰਦਾ ਹੈ, ਉਸ ਦਾ ਸਵਾਗਤ ਹੈ। ਇਹ ਵੱਡੀਆਂ ਗੱਲਾਂ, ਇਸ ਦੇ ਫੈਸਲੇ ਪਾਰਟੀ ਹੀ ਲੈਂਦੀ ਹੈ। ਅਜੇ ਸਾਡਾ ਸਿਰਫ ਬੀਐਸਪੀ ਨਾਲ ਹੀ ਗੱਠਜੋੜ।
ਅਕਾਲੀ ਦਲ ਹੀ ਬੀਐਸਪੀ ਦੇ ਨਾਲ ਅਲਾਈਅੰਸ ਹੈਗੀ, ਕਿਹੜੇ ਵੱਲ ਜਾਊਗੀ? ਸਾਡੀ ਅਲਾਈਅੰਸ ਆਲਰੇਡੀ ਬਣੀ ਹੋਈ ਹੈ। ਇਹ ਵੱਡੀ ਗੱਲਾਂ ਹੈਗੀਆਂ, ਇਹ ਪਾਰਟੀਆਂ ਦੇ ਫੈਸਲੇ ਹੁੰਦੇ ਆ। ਹਾਂ, ਜਿਹਦੇ ਵਿੱਚ ਪੰਜਾਬ ਦਾ ਭਲਾ ਹੈਗਾ, ਪੰਜਾਬੀਆਂ ਦਾ ਭਲਾ ਹੈ, ਜਿਹਦੇ ਨਾਲ ਪੰਜਾਬ ਪ੍ਰੋਗਰੈਸ ਕਰਦਾ ਹੈ, ਉਹੋ ਜਿਹੇ ਅਲਾਈਅੰਸ ਹਮੇਸ਼ਾ welcome ਹੋਣਗੇ। ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ, ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠਜੋੜ ਇਹਨਾਂ ਦੀ ਤਰ੍ਹਾਂ ਕਰਨਾ ਹੈ। ਜਿਹੜੇ ਇੰਡੀਆ ਅਲਾਈਅੰਸ ਇਕੱਠਾ ਇਸ ਕਰਕੇ ਨਹੀਂ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਈਂ ਪਹੁੰਚ ਜਾਈਏ।
ਹੁਣ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ। ਸਿੱਧੂ ਨੇ ਮੁੜ ਕਾਂਗਰਸ ਦੀ ਟੈਨਸ਼ਨ ਵਧਾ ਦਿੱਤੀ ਹੈ। ਦੱਸ ਕੇ ਬਠਿੰਡਾ ਰੈਲੀ ਤੋਂ ਪੰਜਾਬ ਕਾਂਗਰਸ ਨਾਰਾਜ਼ ਹੈ। ਇਸ ਦੇ ਵਿਚਾਲੇ ਇੰਚਾਰਜ ਦੇ ਪੰਜਾਬ ਦੌਰੇ ਤੋਂ ਪਹਿਲਾਂ ਰੈਲੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪੰਜਾਬ ਕਾਂਗਰਸ ਦਾ ਕਹਿਣਾ ਹੈ ਕਿ ਪੰਜਾਬ ਯੂਨਿਟ ਨਾਲ ਬਿਨਾਂ ਸਲਾਹ ਆ ਰੈਲੀ ਰੱਖੀ ਗਈ, ਚੰਗਾ ਹੁੰਦਾ ਜੇ ਪਾਰਟੀ ਦੇ ਸਾਰੇ ਲੀਡਰਸ ਇਕੱਠੇ ਹੁੰਦੇ। ਅੱਜ ਤੋਂ ਪੰਜਾਬ ਦੌਰੇ ਤੇ ਹਨ ਦੇਵੇਂਦਰ ਯਾਦਵ। ਦੱਸਦੇ ਕਿ ਕੱਲ ਪੰਜਾਬ ਦੇ ਆਗੂਆਂ ਨਾਲ ਬੈਠਕ ਕਰਨਗੇ, ਮੀਟਿੰਗ ਕਰਨਗੇ ਤੇ ਕੱਲ ਹੀ ਸਿੱਧੂ ਦੀ ਹੁਸ਼ਿਆਰਪੁਰ ਚ ਰੈਲੀ ਵੀ ਰੱਖੀ ਗਈ ਹੈ। ਤੇ ਵਿਚਾਲੇ ਸਿੱਧੂ ਨੇ ਮੁੜ ਜੋ ਪੰਜਾਬ ਕਾਂਗਰਸ ਦੀ ਟੈਨਸ਼ਨ ਜੋ ਹੈ ਉਹ ਵਧਾ ਦਿੱਤੀ ਹੈ। ਬਠਿੰਡਾ 'ਚ ਕੱਲ ਉਹਨਾਂ ਦੇ ਵੱਲੋਂ ਰੈਲੀ ਕੀਤੀ ਗਈ ਤੇ ਕਈ ਬੇਬਾਕ ਬਿਆਨ ਵੀ ਉੱਥੇ ਦਿੱਤੇ ਗਏ। ਇਸ ਦੇ ਵਿਚਾਲੇ ਸੀਐਲਪੀ ਲੀਡਰ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪਹਿਲਾਂ ਹੀ ਬੋਲ ਚੁੱਕੇ ਨੇ, ਜੇ ਕੋਈ ਗੱਲ ਰੱਖਣੀ ਹੈ ਤੇ ਉਹ ਪਾਰਟੀ ਦੇ ਸਟੇਜ ਤੇ ਰੱਖੀ ਜਾਏ। ਇਸ ਦੇ ਵਿਚਾਲੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਤੇ ਇੱਥੇ ਤੱਕ ਕਹਿ ਦਿੱਤਾ ਸੀਗਾ ਕਿ ਆਪਣਾ ਵੱਖਰਾ ਅਖਾੜਾ ਨਵਜੋਤ ਸਿੰਘ ਸਿੱਧੂ ਲਗਾਉਣਾ ਬੰਦ ਕਰਨ।
ਨਵਜੋਤ ਸਿੰਘ ਸਿੱਧੂ ਨੇ ਬਠਿੰਡੇ ਦੇ ਵਿੱਚ ਇੱਕ ਰੈਲੀ ਕੀਤੀ। ਦੇਖੋ, ਮੈਨੂੰ ਲੱਗਦਾ ਹੈ ਜੇ ਚੰਗਾ ਹੁੰਦਾ ਜੇ ਯਾਦਵ ਜੀ ਦੇ ਆਉਣ ਤੋਂ ਬਾਅਦ ਇਹ ਕੋਈ ਉਹਨਾਂ ਨਾਲ ਮੀਟਿੰਗ ਕਰਕੇ, ਪੰਜਾਬ ਪ੍ਰਧਾਨ ਸਾਡੇ ਰਾਜਾ ਵੜਿੰਗ ਜੀ ਨਾਲ ਮੀਟਿੰਗ ਕਰਤੇ, ਸਾਡੇ ਬਾਜਵਾ ਸਾਹਿਬ ਨਾਲ ਮੀਟਿੰਗ ਕਰਕੇ ਫੇਰ ਇਹ ਕੋਈ ਰੈਲੀ ਰੱਖਦੇ, ਕਿਉਂਕਿ ਇਹਨਾਂ ਨੇ ਮੈਨੂੰ ਲੱਗ ਰਿਹਾ ਇੱਕ ਹੋਰ ਹੁਸ਼ਿਆਰਪੁਰ 'ਚ ਵੀ ਰੈਲੀ ਰੱਖ ਲਈ ਹੈ। ਰੱਖਣ ਅੱਛੀ ਗੱਲ ਹੈ, ਕਾਂਗਰਸ ਵਾਸਤੇ ਰੈਲੀ ਹੈ, ਪਰ ਜਿਹੜੇ ਰੈਲੀ ਦੇ ਵਿੱਚ ਅਸੀਂ ਸਾਰੇ ਕਾਂਗਰਸ ਦੇ ਵਰਕਰ ਜਾਂ ਸਾਰੇ ਜਿਹਨੇ ਲੀਡਰਸ ਨੇ, ਸਾਡੇ ਪ੍ਰਧਾਨ ਸਾਹਿਬ ਜਾਣ ਤੇ ਉਹ ਰੈਲੀ ਦੀ ਸ਼ਾਨ ਜਿਹੜੀ ਉਹ ਹੋਰ ਤਰੀਕੇ ਨਾਲ ਵੱਧਦੀ ਹੈ, ਸੋਹਣੀ ਲੱਗਦੀ ਹੈ। ਅਸੀਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਘੱਟੋ ਘੱਟ ਪੰਜਾਹ ਐਜੀਟੇਸ਼ਨ ਕੀਤੇ ਕਾਂਗਰਸ ਨੇ ਰਾਜਾ ਵੜਿੰਗ ਜੀ ਦੀ ਰਹਿਨਮਾਈ ਦੇ ਵਿੱਚ, ਤੇ ਉੱਥੇ ਸਾਰੇ ਤਕਰੀਬਨ ਸਾਰੀ ਐਕਸ ਮਿਨਿਸਟਰੀ ਜਾਂ ਐਮਐਲਏ ਜਾਂ ਸਾਰੇ ਹੋਰ ਜਿਹੜੇ ਜ਼ਿਲ੍ਹਾ ਸਾਹਿਬਾਨ ਦੇ ਪ੍ਰਧਾਨ ਸੀ ਜਾਂ ਹੋਰ ਵੀ ਜਿਹੜੇ ਲੀਡਰ ਸੀ, ਸਾਰੇ ਪਹੁੰਚੇ, ਵਰਕਰ ਵੀ ਪਹੁੰਚੇ। ਇੱਕ ਸੋਹਣਾ ਭਰਵਾਂ ਇਕੱਠ ਲੱਗਦਾ, ਕਿਉਂਕਿ ਇਸ ਵੇਲੇ ਅਸੀਂ ਆਪੋਜੀਸ਼ਨ ਦੇ ਵਿੱਚ ਆ। ਜਦੋਂ ਅਸੀਂ ਆਪੋਜੀਸ਼ਨ ਵਿੱਚ ਹੁੰਨੇ ਆ, ਉਦੋਂ ਸਾਨੂੰ ਵੱਖੋ ਵੱਖਰੇ ਨਹੀਂ ਚੱਲਣਾ ਚਾਹੀਦਾ, ਸਾਨੂੰ ਇਕੱਠਾ ਰਹਿਣਾ ਚਾਹੀਦਾ। ਇੱਕ 'ਚ ਬਰਕਤ ਆ, ਛੋਟੇ ਹੁੰਦੇ ਵੀ ਸੁਣਨਾ ਹੈ, ਕੱਲੀ ਕੱਲੀ ਲੱਕੜੀ ਟੁੱਟ ਜਾਂਦੀ ਹੈ ਤੇ ਜ਼ਿਆਦਾ ਜਿਹੜੀ ਇਕੱਠੀਆਂ ਲੱਕੜੀਆਂ ਦਾ ਇਕੱਠ ਨਹੀਂ ਟੁੱਟਦਾ। ਸੋ ਇੱਕ ਵਾਰੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ, ਸਾਰੇ ਕਾਂਗਰਸੀਆਂ ਨੂੰ, ਵੀ ਆਪਾਂ ਇਕੱਠੇ ਚੱਲੀਏ, ਏਕੇ ਦੇ ਵਿੱਚ ਬਰਕਤ ਆ। ਇਸ ਵੇਲੇ ਸਾਨੂੰ ਤਾਕਤ ਵਿਖਾਉਣ ਦੀ ਲੋੜ ਆ ਤੇ ਮੈਨੂੰ ਲੱਗਦਾ ਹੈ ਮੇਰੀ ਜਿਹੜੀ ਅਪੀਲ ਸਾਰੇ ਕਾਂਗਰਸੀ ਮੰਨਣਗੇ ਤੇ ਆਪਾਂ ਇਕੱਠੇ ਹੋ ਕੇ ਚੱਲਿਆ ਕਰਾਂਗੇ।
ਇਸ ਤੋਂ ਪਹਿਲਾਂ ਸਿੱਧੂ ਨੇ ਬਠਿੰਡਾ ਦੇ ਕੋਟ ਸ਼ਮੀਰ 'ਚ ਰੈਲੀ ਕੀਤੀ, ਜਿੱਥੇ ਉਹਨਾਂ ਵੱਲੋਂ ਦਿੱਤੇ ਗਏ ਕੁਝ ਬਿਆਨ ਅਜਿਹੇ ਵੀ ਸਨ ਜਿਸ ਨਾਲ ਉਹਨਾਂ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ।
ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ ਪਚੱਤਰ ਪੱਚੀ ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ ਪਚੱਤਰ, ਮੇਰੀ ਪੱਚੀ, ਜੇ ਮੇਰੀ ਸਰਕਾਰ ਤਾਂ ਮੇਰੀ ਪਚੱਤਰ ਤੇ ਤੇਰੀ ਪੱਚੀ। ਹੁਣ ਹੋ ਗਿਆ ਅੱਸੀ ਵੀਹ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ ਜੀ। ਆਪਣੀ ਲਕੀਰ ਵੱਡੀ ਕਰੋ ਨਾ। ਤੁਸੀਂ ਇਹਨਾਂ ਵਰਕਰਾਂ ਨੂੰ, ਇਹਨਾਂ ਮਣੀਆਂ ਨੂੰ ਚੁੱਕ ਕੇ ਪੰਜਾਬ ਦੇ ਮੁਕਟ ਤੇ ਲਾਓ ਨਾ। ਵਰਕਰ ਕੀ ਚਾਹੁੰਦਾ? ਥਾਪੜਾ ਚਾਹੁੰਦਾ, ਇੱਜ਼ਤ ਚਾਹੁੰਦਾ, ਮਾਨ ਚਾਹੁੰਦਾ, ਸਨਮਾਨ ਚਾਹੁੰਦਾ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰੇ, ਕਾਂਗਰਸ ਉਦੋਂ ਉੱਠੂ, ਕਾਂਗਰਸ ਉਦੋਂ ਉੱਠੂ ਜਦੋਂ ਕਾਂਗਰਸ ਦਾ ਵਰਕਰ ਗਲੀਆਂ 'ਚ, ਮੁਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਢੱਕਣ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ ਅੱਸੀ ਵੀਹ ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਿਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਜਿੱਥੇ ਮੇਰੀ ਮੈਂ ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸੁੱਟਦਾ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ।